ਬੇਸ਼ੱਕ ਬਾਰ-ਬਾਰ ਪ੍ਰਸ਼ਾਸਨ ਕਹਿ ਰਿਹਾ ਹੈ ਕਿ ਤੁਸੀਂ ਪਹਾੜੀ ਇਲਾਕਿਆਂ ਤੋਂ ਦੂਰ ਰਹੋ, ਨਦੀਆਂ, ਨਾਲਿਆਂ, ਝਰਨਿਆਂ, ਦਰਿਆਵਾਂ ਤੋਂ ਦੂਰ ਰਹੋ, ਕਿਉਂਕਿ ਪਹਾੜੀ ਇਲਾਕਿਆਂ ਦੇ ਵਿੱਚ ਲਗਾਤਾਰ ਬਾਰਿਸ਼ ਹੋ ਰਹੀ ਹੈ। ਬਾਰਿਸ਼ ਹੋਣ ਕਰਕੇ ਇਹਨਾਂ ਨਦੀ ਨਾਲਿਆਂ ਦੇ ਵਿੱਚ, ਦਰਿਆਵਾਂ ਦੇ ਵਿੱਚ, ਝਰਨਿਆਂ ਦੇ ਵਿੱਚ ਪਾਣੀ ਦਾ ਵਹਾਅ ਹੋਰ ਵੀ ਜ਼ਿਆਦਾ ਤੇਜ਼ ਹੋ ਰਿਹਾ। ਤਾਂ ਲੋਕ ਸੈਲਫੀਆਂ ਲੈਣ ਦੇ ਚੱਕਰਾਂ 'ਚ, ਵੀਡੀਓ ਬਣਾਉਣ ਦੇ ਚੱਕਰਾਂ 'ਚ, ਸਟੰਟ ਕਰਨ ਦੇ ਚੱਕਰਾਂ ਦੇ ਵਿੱਚ ਆਪਣੀ ਜਾਨ ਨੂੰ ਜ਼ੋਖਮ ਦੇ ਵਿੱਚ ਪਾ ਰਹੇ ਨੇ। ਸਕਰੀਨ ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਹਨਾਂ ਤਸਵੀਰਾਂ ਨੂੰ ਦੇਖ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਇਸ ਬੰਦੇ ਦੀ ਜ਼ਿੰਦਗੀ ਤੋਂ ਮਨ ਅੱਕ ਗਿਆ? ਕਿਉਂਕਿ ਜਦੋਂ ਬੰਦਾ ਕੋਈ ਆਪਣੀ ਜਾਨ ਨੂੰ ਖਤਰੇ ਦੇ ਵਿੱਚ ਪਾ ਕੇ ਅਜਿਹੇ ਸਟੰਟ ਕਰਦਾ, ਤਾਂ ਇੱਥੇ ਤਾਂ ਫਿਰ ਇਹੀ ਗੱਲ ਕਹਿਣੀ ਬਣਦੀ ਹੈ ਕਿ ਇਸ ਬੰਦੇ ਦਾ ਲੱਗਦਾ ਆਪਣੀ ਜ਼ਿੰਦਗੀ ਤੋਂ ਮਨ ਅੱਕ ਚੁੱਕਿਆ, ਜੇਕਰ ਇਹ ਅਜਿਹੇ ਖਤਰਨਾਕ ਸਟੰਟ ਕਰ ਰਿਹਾ। ਤੁਹਾਨੂੰ ਵੀ ਦਿਖ ਰਿਹਾ ਤਸਵੀਰਾਂ ਦੇ ਵਿੱਚ ਕਿ ਪਾਣੀ ਦਾ ਵਹਾਅ ਕਿੰਨਾ ਜ਼ਿਆਦਾ ਤੇਜ਼ ਆ, ਪਰ ਇਹ ਬੰਦਾ ਫਿਰ ਵੀ ਝਰਨੇ ਦੇ ਵਿੱਚ ਜਾਣ ਦੀ ਹੋਰ ਵੀ ਕੋਸ਼ਿਸ਼ ਕਰ ਰਿਹਾ, ਉੱਥੇ ਨਹਾ ਰਿਹਾ, ਆਪਣੀ ਜਾਨ ਦੇ ਵਿੱਚ ਰੀਲ ਬਣਾ ਰਿਹਾ, ਆਪਣੀ ਜਾਨ ਦੇ ਵਿੱਚ ਵੀਡੀਓ ਬਣਾ ਰਿਹਾ। ਨਾ ਜਾਣੇ ਇਸ ਵਿਅਕਤੀ ਦਾ ਪੈਰ ਤਿਲਕ ਜਾਵੇ ਤਾਂ ਕੋਈ ਵੱਡਾ ਹਾਦਸਾ ਵੀ ਇਸ ਦੇ ਨਾਲ ਹੋ ਸਕਦਾ ਹੈ। ਦੂਜੇ ਪਾਸੇ ਜਿਹੜੇ ਲੋਕ ਇਸ ਦੀ ਵੀਡੀਓ ਬਣਾ ਰਹੇ ਨੇ, ਜੇਕਰ ਇੱਕ ਬੰਦਾ ਮੂਰਖ ਹੈ ਤਾਂ ਘੱਟੋ ਘੱਟ ਵੀਡੀਓ ਬਣਾਉਣ ਵਾਲੇ ਨੂੰ ਤਾਂ ਸਮਝਾਉਣਾ ਚਾਹੀਦਾ ਹੈ ਕਿ ਇੱਥੇ ਤੇਰੀ ਜਾਨ ਜੋਖਮ ਦੇ ਵਿੱਚ ਪੈ ਸਕਦੀ ਹੈ, ਪਰ ਉਹ ਵੀ ਇਸ ਦੀ ਵੀਡੀਓ ਬਣਾਉਂਦੇ ਨਜ਼ਰ ਆ ਰਹੇ ਨੇ। ਇੱਥੇ ਅਜਿਹੀਆਂ ਕਈ ਵੀਡੀਓ ਦਿਖਾ ਚੁੱਕੇ ਆ ਕਿ ਇੱਕ ਪਰਿਵਾਰ ਵੀ ਇਸੇ ਤਰੀਕੇ ਦੇ ਨਾਲ ਪਾਣੀ ਦੇ ਵਿੱਚ ਰੁੜਿਆ ਸੀ, ਕਿਉਂਕਿ ਪਾਣੀ ਨੂੰ ਤੁਸੀਂ ਕਦੇ ਵੀ ਹਲਕੇ ਦੇ ਵਿੱਚ ਨਾ ਲਿਆ ਕਰੋ ਕਿ ਤੁਸੀਂ ਪਾਣੀ ਦੇ ਵਿੱਚ ਖੜੇ ਹੋ, ਤੁਹਾਡਾ ਕੁਝ ਨਹੀਂ ਹੋ ਸਕਦਾ। ਕਦੇ ਵੀ ਪਾਣੀ ਜਿਹੜਾ ਦੇਖਣ ਨੂੰ ਕਦੇ ਸ਼ਾਂਤ ਲੱਗਦਾ, ਉਹ ਇੱਕੋ ਦਮ ਤੁਹਾਡੇ ਪੈਰ ਇਸ ਤਰੀਕੇ ਦੇ ਨਾਲ ਕੱਢ ਦੇਗਾ ਕਿ ਤੁਸੀਂ ਸੰਭਲ ਵੀ ਨਹੀਂ ਸਕੋਗੇ। ਤਾਂ ਫਿਰ ਕਿਉਂ ਆਪਣੀ ਜਾਨ ਤੁਸੀਂ ਜ਼ੋਖਮ ਦੇ ਵਿੱਚ ਪਾਉਂਦੇ ਹੋ, ਅਜਿਹੇ ਸਟੰਟ ਕਰਦੇ ਹੋ ਲਗਾਤਾਰ? ਹੁਣ ਤੱਕ ਪਤਾ ਨਹੀਂ ਕਿੰਨੀਆਂ ਕੁ ਵੀਡੀਓ ਸਾਹਮਣੇ ਆ ਚੁੱਕੀਆਂ ਨੇ, ਪਰ ਇਸ ਦੇ ਬਾਵਜੂਦ ਵੀ ਦੇਖਿਆ ਜਾ ਰਿਹਾ ਕਿ ਲੋਕ ਸਮਝਣ ਦੀ ਬਜਾਏ ਅਜਿਹੇ ਖਤਰਨਾਕ ਸਟੰਟ ਹੋਰ ਵੀ ਜ਼ਿਆਦਾ ਕਰ ਰਹੇ ਨੇ, ਜੋ ਕਿ ਉਹਨਾਂ ਦੀ ਜ਼ਿੰਦਗੀ ਦੇ ਉੱਤੇ ਭਾਰੀ ਪੈ ਰਹੇ ਨੇ। ਜੇਕਰ ਤੁਹਾਨੂੰ ਆਪਣੀ ਜ਼ਿੰਦਗੀ ਨਹੀਂ ਪਿਆਰੀ ਤਾਂ ਘੱਟੋ ਘੱਟ ਆਪਣੇ ਮਾਪੇ ਬਾਰੇ ਸੋਚ ਲਿਆ ਕਰੋ, ਆਪਣੇ ਪਰਿਵਾਰਕ ਮੈਂਬਰਾਂ ਬਾਰੇ ਸੋਚ ਲਿਆ ਕਰੋ, ਆਪਣੇ ਬੱਚਿਆਂ ਬਾਰੇ ਸੋਚ ਲਿਆ ਕਰੋ, ਜਿਹੜੇ ਉਡੀਕਦੇ ਨੇ ਕਿ ਕਦੋਂ ਮੇਰੇ ਜਿਹੜੇ ਪਾਪਾ ਨੇ ਉਹ ਘਰ ਆਉਣਗੇ, ਜਾਂ ਇੱਕ ਮਾਂ ਨੂੰ ਹੁੰਦਾ ਮੇਰਾ ਪੁੱਤ ਕਦੋਂ ਘਰ ਵਾਪਸ ਆਵੇਗਾ, ਇੱਕ ਭੈਣ ਨੂੰ ਹੁੰਦਾ ਮੇਰਾ ਭਾਈ ਆਵੇਗਾ, ਤੇ ਇੱਕ ਪਤਨੀ ਨੂੰ ਉਡੀਕ ਹੁੰਦੀ ਆ ਵੀ ਮੇਰਾ ਘਰ ਵਾਲਾ ਬਾਹਰ ਗਿਆ ਹੋਇਆ, ਉਹ ਆਏਗਾ। ਪਰ ਜੇਕਰ ਤੁਸੀਂ ਅਜਿਹੀਆਂ ਹਰਕਤਾਂ ਕਰੋਗੇ, ਕਿਤੇ ਵੀ ਕੋਈ ਅਣਹੋਣੀ ਹੋ ਸਕਦੀ ਹੈ। ਤਾਂ ਅਜਿਹੀਆਂ ਗੱਲਾਂ ਤੋਂ ਦੂਰ ਰਹਿਣਾ ਚਾਹੀਦਾ ਜਿਹੜੀ ਤੁਹਾਡੀ ਜਾਨ ਨੂੰ ਜ਼ੋਖਮ ਦੇ ਵਿੱਚ ਪਾਵੇ। ਅਜਿਹੇ ਸਟੰਟ ਨਾ ਕਰਿਆ ਕਰੋ, ਇੱਥੇ ਲੋਕਾਂ ਨੂੰ ਸਮਝਣ ਦੀ ਲੋੜ ਹੈ। Bureau report, Chankata news.